ਇਹਨੂੰ ਸਸਪੈਂਡ ਕਰਾਓ, ਇਹਦੀ ਹੁਣੇ ਸ਼ਿਕਾਇਤ ਕਰੋ
ਦੱਸੋ ਕੀ ਅਥਾਰਟੀ ਹੈ? ਕਰੋ ਯਾਰ, ਲਾਈਵ ਕਰੋ ਯਾਰ।
ਇਹਨੂੰ। ਇਹ ਇਹਦਾ ਜ਼ਿਆਦਾ ਗਰਮੀ ਚੜੀ ਹੈ ਫੌਜੀ।
ਆਪਾਂ ਸਾਰੇ ਲਾਇਆ ਵੀਰੇ।
ਦਿਖਾਓ ਕੰਪਲੇਂਟ, ਦਿਖਾਓ ਕੰਪਲੇਂਟ, ਦਿਖਾਓ, ਦਿਖਾਓ ਕੰਪਲੇਂਟ। ਕੱਲੀ ਇਹਨਾਂ ਦੀ ਕੰਪਲੇਂਟ ਹੈ ਕਿ ਬਾਕੀਆਂ ਦੇ ਵੀ ਹੈ?
ਆ ਜਿਹੜੇ ਬੋਰਡ ਲੱਗੇ ਉਹ ਇਹਦਾ ਪਤਾ ਕਰ ਯਾਰ ਤੂੰ, ਇਹਨੂੰ ਛੱਡਣਾ ਨਹੀਂ ਆਪਾਂ ਇਸ ਤੋਂ ਬਾਅਦ ਇਹਨੂੰ।
ਆ ਲੱਗੇ, ਇੱਕ ਮਿੰਟ। ਕੀ ਹੈ?
ਕਰਪਟ ਬੰਦਾ ਇਹ।
ਆ ਜਿਹੜੇ ਲੱਗੇ ਆ ਕੰਪਲੇਂਟ ਕਿੱਥੇ ਲਾ ਰਹੇ ਤੁਸੀਂ?
ਉਹ ਇਹ ਵੀ ਲਾ ਰਹੇ ਆ, ਇਹ ਵੀ ਲਾ ਰਹੇ ਆ।
ਇਹਨੇ ਚੱਕ ਕੇ ਮੈਂ ਫੜਿਆ ਇਹਨਾਂ ਨੂੰ ਉੱਤੋਂ ਆ ਕੇ।
ਜਿਹੜੇ ਕੱਲੇ ਬੀਜੇਪੀ ਦੇ ਲਾ ਰਹੇ ਯਾਰ, ਹੱਦ ਹੁੰਦੀ ਹੈ। ਇੱਕ ਮਿੰਟ, ਤੁਹਾਡੇ ਕੋਲ ਇਹਨਾਂ ਕੋਲ ਕੀ ਅਥਾਰਟੀ ਹੈ?
ਆ ਦੇਖੋ
ਇਹਨਾਂ ਕੋਲ ਕੀ ਅਥਾਰਟੀ ਹੈ?
ਇਹ ਆਹ ਬੰਦੇ, ਮੈਨੂੰ ਇਹਦਾ ਜਵਾਬ ਚਾਹੀਦਾ।
ਇਹ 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 ਸਿਕਿਉਰਿਟੀ ਵਾਲੇ ਲਾ ਸਕਦੇ ਆ?
ਇਹ ਸਾਡਾ
ਵੀਰਾ, ਆਹ ਦੇਖੋ, ਆਹ
ਇੱਕ ਮਿੰਟ ਯਾਰ, ਇੱਕ ਮਿੰਟ, ਮੇਰੇ ਨਾਲ ਗੱਲ ਸੁਣ।
ਸਤਿਕਾਰਯੋਗ ਫੌਜੀ ਬੰਦਾ, ਇਹ ਫੌਜੀ ਬੰਦਾ, ਇਹ ਬੰਦੇ ਦੀ ਅਸੀਂ ਤੈਂ ਤੈਂ ਕਿੱਥੇ?
ਇਹ ਸਿਕਿਉਰਿਟੀ ਵਾਲੇ ਲਾ ਸਕਦੇ ਆ? ਤੁਸੀਂ ਲਾ ਸਕਦੇ ਹੋ? ਤੁਹਾਡੇ ਕੋਲ ਅਥਾਰਟੀ ਹੈਗੀ ਲਾਉਣ ਦੀ? ਨਾ ਲਾਣਾ, ਤੁਸੀਂ ਸਿਕਿਉਰਿਟੀ ਕਰ ਸਕਦੇ ਹੋ, ਪਰ ਤੁਸੀਂ ਲਾ ਸਕਦੇ ਹੋ? ਤੁਹਾਡੇ ਕੋਲ ਕੀ ਅਥਾਰਟੀ ਹੈ, ਦੱਸੋ?
ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਆਮ ਆਦਮੀ ਵਰਕਰਾਂ ਦੇ ਵੱਲੋਂ ਬੀਜੇਪੀ ਦੇ ਉਮੀਦਵਾਰ ਦੇ ਇਸ਼ਤਿਹਾਰ ਫਾੜੇ ਗਏ ਨੇ। ਤੁਸੀਂ ਮੌਕੇ ਦੇ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਆਰੋਪੀ ਇਸ਼ਤਿਹਾਰ ਫਾੜ ਰਹੇ ਸੀ, ਉਹਨਾਂ ਨੂੰ ਬੀਜੇਪੀ ਆਗੂ ਗੁਰਦੀਪ ਸਿੰਘ ਗੋਸ਼ੇ ਨੇ ਆ ਕੇ ਮੌਕੇ ਤੇ ਕਾਬੂ ਕੀਤਾ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਜਦੋਂ ਗੁਰਦੀਪ ਸਿੰਘ ਗੋਸ਼ਾ ਨੇ ਇਹਨਾਂ ਆਰੋਪੀਆਂ ਤੋਂ ਪੁੱਛਿਆ ਗਿਆ ਕਿ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ, ਤੇ ਇਹ ਆਰੋਪੀ ਭੱਜਦੇ ਹੋਏ ਵਿਖਾਈ ਦਿੱਤੇ। ਹੁਣ ਦੇਖਣਾ ਇਹ ਹੋਵੇਗਾ ਕਿ ਚੋਣ ਕਮਿਸ਼ਨ ਇਹਨਾਂ ਲੋਕਾਂ ਦੇ ਉੱਤੇ ਕਿਹੜੀ ਕਾਰਵਾਈ ਕਰਦਾ ਹੈ।
ਇਹਨੂੰ ਸਸਪੈਂਡ ਕਰਾਓ, ਇਹਦੀ ਹੁਣੇ ਸ਼ਿਕਾਇਤ ਕਰੋ
ਦੱਸੋ ਕੀ ਅਥਾਰਟੀ ਹੈ? ਕਰੋ ਯਾਰ, ਲਾਈਵ ਕਰੋ ਯਾਰ।
ਇਹਨੂੰ। ਇਹ ਇਹਦਾ ਜ਼ਿਆਦਾ ਗਰਮੀ ਚੜੀ ਹੈ ਫੌਜੀ।
ਆਪਾਂ ਸਾਰੇ ਲਾਇਆ
ਦਿਖਾਓ ਕੰਪਲੇਂਟ, ਦਿਖਾਓ ਕੰਪਲੇਂਟ, ਦਿਖਾਓ, ਦਿਖਾਓ ਕੰਪਲੇਂਟ। ਕੱਲੀ ਇਹਨਾਂ ਦੀ ਕੰਪਲੇਂਟ ਹੈ ਕਿ ਬਾਕੀਆਂ ਦੇ ਵੀ ਹੈ?
ਆ ਜਿਹੜੇ ਬੋਰਡ ਲੱਗੇ ਉਹ ਇਹਦਾ ਪਤਾ ਕਰ ਯਾਰ ਤੂੰ, ਇਹਨੂੰ ਛੱਡਣਾ ਨਹੀਂ ਆਪਾਂ ਇਸ ਤੋਂ ਬਾਅਦ ਇਹਨੂੰ।
ਆ ਲੱਗੇ, ਇੱਕ ਮਿੰਟ। ਕੀ ਹੈ?
ਕਰਪਟ ਬੰਦਾ ਇਹ।
ਆ ਜਿਹੜੇ ਲੱਗੇ ਆ ਕੰਪਲੇਂਟ ਕਿੱਥੇ ਲਾ ਰਹੇ ਤੁਸੀਂ?
ਉਹ ਇਹ ਵੀ ਲਾ ਰਹੇ ਆ, ਇਹ ਵੀ ਲਾ ਰਹੇ ਆ।
ਇਹਨੇ ਚੱਕ ਕੇ ਮੈਂ ਫੜਿਆ ਇਹਨਾਂ ਨੂੰ ਉੱਤੋਂ ਆ ਕੇ।
ਜਿਹੜੇ ਕੱਲੇ ਬੀਜੇਪੀ ਦੇ ਲਾ ਰਹੇ ਯਾਰ, ਹੱਦ ਹੁੰਦੀ ਹੈ। ਇੱਕ ਮਿੰਟ, ਤੁਹਾਡੇ ਕੋਲ ਇਹਨਾਂ ਕੋਲ ਕੀ ਅਥਾਰਟੀ ਹੈ?
ਆ ਦੇਖੋ
ਇਹਨਾਂ ਕੋਲ ਕੀ ਅਥਾਰਟੀ ਹੈ?
ਇਹ ਆਹ ਬੰਦੇ, ਮੈਨੂੰ ਇਹਦਾ ਜਵਾਬ ਚਾਹੀਦਾ।
ਇਹ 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 ਸਿਕਿਉਰਿਟੀ ਵਾਲੇ ਲਾ ਸਕਦੇ ਆ?
ਇਹ ਸਾਡਾ
ਵੀਰਾ, ਆਹ ਦੇਖੋ, ਆਹ ਦੇਖੋ,
ਇੱਕ ਮਿੰਟ ਯਾਰ, ਇੱਕ ਮਿੰਟ, ਮੇਰੇ ਨਾਲ ਗੱਲ ਸੁਣ।
ਸਤਿਕਾਰਯੋਗ ਫੌਜੀ ਬੰਦਾ, ਇਹ ਫੌਜੀ ਬੰਦਾ, ਇਹ ਬੰਦੇ ਦੀ ਅਸੀਂ ਤੈਂ ਤੈਂ ਕਿੱਥੇ?
ਇਹ ਸਿਕਿਉਰਿਟੀ ਵਾਲੇ ਲਾ ਸਕਦੇ ਆ? ਤੁਸੀਂ ਲਾ ਸਕਦੇ ਹੋ? ਤੁਹਾਡੇ ਕੋਲ ਅਥਾਰਟੀ ਹੈਗੀ ਲਾਉਣ ਦੀ? ਨਾ ਲਾਣਾ, ਤੁਸੀਂ ਸਿਕਿਉਰਿਟੀ ਕਰ ਸਕਦੇ ਹੋ, ਪਰ ਤੁਸੀਂ ਲਾ ਸਕਦੇ ਹੋ? ਤੁਹਾਡੇ ਕੋਲ ਕੀ ਅਥਾਰਟੀ ਹੈ, ਦੱਸੋ? ਤੁਹਾਡੇ ਕੋਲ ਕੀ ਅਥਾਰਟੀ ਹੈ, ਦੱਸੋ?
ਕਿਉਂ
ਇਹਨਾਂ ਕੋਲ ਕੀ ਅਥਾਰਟੀ ਹੈ?
ਸਾਨੂੰ ਇਹ ਆ ਰਿਹਾ ਵੀ ਲਾ ਕੇ ਭੇਜੋ।
ਨਹੀਂ ਮੈਂ ਮੈਂ ਫੜਿਆ ਇਹਦੇ ਹੱਥ।
ਲਾਓ। ਆ ਝਾੜੂ ਵਾਲੇ ਕਿਉਂ ਨਹੀਂ ਲੱਥੇ ਤੁਹਾਡੇ ਕੋਲ?
ਸਾਰੇ ਲਿਖਣਗੇ, ਸਾਰੇ ਲਿਖਣਗੇ।
ਤੂੰ ਇੱਕ ਮਿੰਟ ਬਣਾਈ ਵੀਡੀਓ।
ਕਿੱਥੋਂ ਲੱਥੇ ਆ, ਦਿਖਾਓ।
ਆਹ ਦੇਖੋ, ਆ ਆ ਆ ਦੇਖੋ, ਆ ਲਿਖੇ ਨੇ
ਹੱਦ ਹੁੰਦੀ ਤੁਹਾਡੇ ਲਈ ਯਾਰ। ਭਾਈ ਸਾਹਿਬ, ਤੁਸੀਂ ਆਪਣੇ ਲਾ ਰਹੇ
ਆ
ਵੀਰੇ, ਪਹਿਲੇ ਆ ਦੇ
ਹੋ,
ਆ ਆਮ
ਆ ਲਿਖੇ ਨਹੀਂ ਹੈਗਾ।
ਤੁਹਾਡੇ ਕੋਲ ਕੀ ਅਥਾਰਟੀ ਹੈ?
ਪਾਰਟੀ, ਆਮ ਪਾਰਟੀ ਇੰਨੀ ਗਿਰ ਗਈ, ਇੰਨੀ ਗਿਰ ਗਈ ਕਿ ਆ ਜਿਹੜੇ ਚੋਣ ਕਮਿਸ਼ਨ ਨੇ ਬੰਦੇ ਭੇਜੇ ਨੇ, ਉੱਥੋਂ ਪੁਲਿਸ ਵਾਲਿਆਂ ਨੂੰ ਕਹਿ ਕਹਿ ਕੇ ਲਹਾਉਂਦੇ ਆ।
ਤੁਸੀਂ ਕਿਉਂ ਲਾਓਗੇ? ਤੁਹਾਡੇ ਕੋਲ ਕੀ ਅਥਾਰਟੀ ਹੈ? ਇੰਨੇ ਹਾਲਾਤ ਮਾੜੇ ਆਮ ਆਦਮੀ ਪਾਰਟੀ ਦੇ। ਤੁਸੀਂ ਦੇਖੋ ਵੀ ਪੁਲਿਸ ਵਾਲਿਆਂ ਤੋਂ ਝੰਡੇ ਲਵਾਏ ਜਾ ਰਹੇ ਭਾਜਪਾ ਦੇ, ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਲੱਗੇ, ਦੂਜੇ ਦੇ ਲੱਗੇ, ਰੂਲਿੰਗ ਪਾਰਟੀ ਦੇ ਜਿਨ੍ਹਾਂ ਨੇ ਗੰਦ ਪਾਇਆ, ਜਗ੍ਹਾ ਜਗ੍ਹਾ ਤੇ ਬੋਰਡ ਲਾਏ, ਕੋਈ ਜਗ੍ਹਾ ਨਹੀਂ ਛੱਡੀ ਹੋਈ। ਅੱਜ ਉਹ ਉਹ ਸਿਰਫ ਇਹ ਸਾਡੇ ਦੋ ਜੇ ਬੋਰਡ ਲੱਗਦੇ ਇੰਨਾ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈ।
ਆ ਮੈਂ ਉੱਤੋਂ ਇਹਨੇ ਕੁਛ ਨਹੀਂ ਕੀਤਾ, ਆ ਲੱਗਿਆ ਫਟਾਫਟ ਇਹਨੂੰ ਚੱਕ ਕੇ ਆਇਆ ਕਰਨ।
ਤੁਸੀਂ ਤੁਹਾਡਾ ਨਾਮ ਕੀ ਜੀ, ਦੱਸੋ, ਦੱਸੋ ਤੁਹਾਡਾ ਨਾਮ ਕੀ ਕੀ ਐ ਤੇ ਕੀ ਲੱਗੇ ਹੋਏ ਹੋ?
ਮੇਰਾ ਸੁਖਵਿੰਦਰ ਸਿੰਘ, ਮੈਂ ਐਫਐਸਟੀ ਇੰਚਾਰਜ ਹਾਂ, ਐਫਐਸਟੀ ਇੰਚਾਰਜ।
ਹਾਂਜੀ, ਫਿਰ ਤੁਸੀਂ ਬਾਕੀ ਕਿਉਂ ਨਹੀਂ ਲਾ ਰਹੇ?
ਗੱਲ ਸੁਣੋ ਜੀ, ਇੱਕ ਮਿੰਟ ਗੱਲ ਸੁਣਿਓ,
ਸਾਰੇ ਲਿਖਣਗੇ ਜੀ, ਸਾਰੇ ਲਿਖਣਗੇ
ਤੁਹਾਡੇ ਕੋਲ ਬਾਕੀ
ਇੱਕ ਮਿੰਟ ਗੱਲ ਸੁਣਿਓ।
ਜੀ।
ਇਹਨੇ ਉੱਥੋਂ ਆਮ ਆਦਮੀ ਪਾਰਟੀ ਦੇ ਵੀ ਲਾਏ ਆ, ਉਹ ਲੜੀ ਲਾਈ ਆ।
ਆ ਲਿਖੇ ਆ,
ਤੁਹਾਨੂੰ ਕਿੱਥੋਂ ਲੱਗਦੇ?
ਤੁਸੀਂ ਇਸ਼ੂ ਨਾ ਬਣਾਓ ਤੁਸੀਂ।
ਤੁਸੀਂ
ਸਾਰੇ ਲਿਖੇ ਆ।
ਆਹ ਦੇਖੋ, ਆਹ ਦੇਖੋ, ਉਤਾਰੇ ਪਏ ਨੇ, ਇਹ ਸਾਰੇ
ਕੋਈ ਨਹੀਂ ਲਾਏ ਜੀ, ਤੁਸੀਂ ਕੋਈ ਨਹੀਂ ਲਾਏ,
ਆ ਲਹਾ
ਇਹਨੇ ਉਤਾਰੇ ਨੇ, ਇਹ ਸਾਰੇ ਇਹਨੇ ਉਤਾਰੇ ਨੇ।
ਕੋਈ ਨਹੀਂ ਲਾਏ ਸਰ ਜੀ, ਦੇਖ ਰਹੇ
ਉਹ
ਉਹ ਗੱਲ ਸੁਣ, ਆਮ ਪਾਰਟੀ, ਉਹ ਆਮ ਪਾਰਟੀ ਤੈਨੂੰ ਬੁਲਾਇਆ, ਤੈਨੂੰ ਬੁਲਾਇਆ, ਤੈਨੂੰ ਬੁਲਾਇਆ।
ਤੁਸੀਂ ਸਾਡੇ ਨਾਲ ਗੱਲ ਨਾ ਕਰੋ, ਤੁਸੀਂ ਉਹਨਾਂ ਨਾਲ ਗੱਲ ਕਰੋ, ਤੁਹਾਡੇ ਨਾਲ ਗੱਲ ਕਰੇ, ਤੁਹਾਡੇ ਨਾਲ ਗੱਲ ਕਰ ਰਹੇ।
ਅੱਗੇ ਬਾਣੀਆਂ ਦੀ
ਕਿੱਥੋਂ ਆਏ ਆਪਾਂ? ਕਿੱਥੋਂ ਆਏ ਆਪਾਂ?
ਆਪਣੇ ਕੋਲ ਉਹ ਸਰ ਜੀ, ਆ ਵੇਖੋ, ਮੇਰੀ ਗੱਲ ਸੁਣੋ।
ਕਿੱਥੋਂ ਆਏ ਆ? ਤੁਸੀਂ ਕਿੱਥੋਂ ਆਏ ਹੋ? ਤੁਸੀਂ ਕਿੱਥੋਂ ਆਏ ਹੋ? ਕਿੱਥੇ ਦੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ? ਇੱਕ ਮਿੰਟ,
ਇੱਧਰ ਹੀ ਆ,
ਤੂੰ
ਇੱਕ ਮਿੰਟ, ਇੱਕ ਮਿੰਟ ਯਾਰ,
ਇੱਥੇ
ਹੈ ਕਿੱਥੇ?
ਕੋਈ ਰੋਲਾ ਨਹੀਂ।
ਦਾ ਰਹਿਣ ਵਾਲਾ।
ਕਿੱਥੇ ਰਹਿੰਦੇ ਹੋ?
ਦੱਸੋ, ਇੱਥੋਂ ਦੇ ਆਈ ਆ। ਕੀ ਪ੍ਰੋਬਲਮ ਤੁਹਾਨੂੰ ਸਰ?
ਕਿਹੜਾ ਏਰੀਆ? ਇੱਕ ਮਿੰਟ, ਏਰੀਆ ਕਿਹੜਾ?
ਕੀ ਹੈ ਉਹ ਸਰ, ਮੈਂ ਤੁਹਾਨੂੰ ਸਿਰਫ ਇਹ ਵਿਖਾ ਮੈਂ ਸਰ ਤੁਹਾਨੂੰ ਇਹ ਦਿਖਾਇਆ, ਮੈਂ ਸਰ ਤੁਹਾਨੂੰ ਇਹ ਦਿਖਾਇਆ ਸਰ ਮੈਂ।
ਏਰੀਆ ਕਿਹੜਾ ਤੁਹਾਡਾ? ਏਰੀਆ ਕਿਹੜਾ ਤੁਹਾਡਾ? ਏਰੀਆ ਕਿਹੜਾ ਤੁਹਾਡਾ? ਮੈਨੂੰ ਪਤਾ ਤੁਹਾਡਾ ਏਰੀਆ ਕਿਹੜਾ ਆ। ਤੁਹਾਡੇ ਕੋਲ ਏਰੀਆ ਕਿਹੜਾ ਆ?
ਆਓ ਲੋ ਪਾੜਨ ਦੇ, ਆਓ ਵੇਖੋ ਪਾੜਨ ਦੇ,
ਤੁਹਾਡੇ ਕੋਲ ਏਰੀਆ ਕਿਹੜਾ? ਏਰੀਆ ਕਿਹੜਾ? ਇੱਕ ਮਿੰਟ ਰੁਕ ਯਾਰ। ਤੁਹਾਡੇ ਤੁਹਾਡਾ ਏਰੀਆ ਕਿਹੜਾ?
ਆਓ ਪਾੜਨ ਦੇ ਹੁਣ ਸਰ ਜੀ, ਉਹ ਕੀ ਅੜੇ ਹੈਗੀ ਆ ਕੀ ਆ?
ਤੁਹਾਡਾ ਏਰੀਆ ਕਿਹੜਾ? ਆਮ ਆਦਮੀ ਪਾਰਟੀ ਵੱਲੋਂ ਇਸ ਜਿਮਨੀ ਚੋਣਾਂ ਦੇ ਵਿੱਚ ਪੂਰੀ ਤਰ੍ਹਾਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਸਰਕਾਰੀ ਤੰਤਰ ਦਾ ਮਿਸਯੋਗ ਕੀਤਾ ਜਾ ਰਿਹਾ। ਇੱਕ ਪੁਲਿਸ ਵਾਲੇ ਤੋਂ ਭਾਰਤੀ ਜਨਤਾ ਪਾਰਟੀ ਦੇ ਪੋਸਟਰ ਤੇ ਝੰਡੇ ਉਤਾਰੇ ਜਾ ਰਹੇ ਆ। ਜਦੋਂ ਅਸੀਂ ਵਿਰੋਧ ਕੀਤਾ ਤੇ ਉੱਥੇ ਆਮ ਆਦਮੀ ਪਾਰਟੀ ਦੇ ਗੁੰਡੇ ਵੀ ਆ ਗਏ, ਤੇ ਜਦੋਂ ਪੁੱਛਿਆ ਵੀ ਕਿੱਥੇ ਰਹਿੰਦੇ ਹੋ, ਫਿਰ ਉਹ ਭੱਜ ਗਏ। ਤੇ ਜਦੋਂ ਪੁਲਿਸ ਵਾਲਿਆਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੀ ਅਥਾਰਟੀ ਹੈ, ਤੁਸੀਂ ਕੀ ਇਹ ਝੰਡੇ ਉਤਾਰ ਸਕਦੇ ਹੋ? ਇਲੈਕਸ਼ਨ ਕਮਿਸ਼ਨ ਨੂੰ ਮੰਨ ਲਓ ਕਿਸੇ ਨੇ ਸ਼ਿਕਾਇਤ ਕੀਤੀ ਹੈ ਤੇ ਉਹਨਾਂ ਦੀ ਆਪਣੀ ਇੱਕ ਡਿਊਟੀ ਬਣਦੀ ਹੈ, ਉਹਨਾਂ ਕੋਲ ਆਪਣੇ ਇੱਕ ਬ- ਬ- ਬੰਦੇ ਹੁੰਦੇ ਆ ਲਾਹਣ ਵਾਲੇ। ਪਰ ਆਮ ਆਦਮੀ ਪਾਰਟੀ ਜਿਹਨਾਂ ਤੇ ਜਗ੍ਹਾ ਜਗ੍ਹਾ ਤੇ ਪੋਸਟਰ ਟੰਗੇ ਹੋਏ, ਜਿਹੜੇ ਨਜ਼ਰ ਵੱਟੂ ਭਗਵੰਤ ਮਾਨ ਜੀ ਖੁਦ ਕਹਿੰਦੇ ਸੀ ਕਿ ਖੰਭਿਆਂ ਤੇ ਨਜ਼ਰ ਵੱਟੂ ਟੰਗੇ, ਆਟੋ ਤੇ ਟੰਗੇ, ਇੰਨੀ ਲਾਲਚ ਵੱਧ ਗਈ। ਗੋਗੀ ਸਾਹਿਬ ਦਾ ਜਿਹੜਾ ਸ਼ਰਧਾਂਜਲੀ ਵਾਲਾ ਬੋਰਡ ਸੀ, ਉੱਤੇ ਵੀ ਆਮ ਆਦਮੀ ਪਾਰਟੀ ਨੇ ਆਪਣਾ ਬੋਰਡ ਲਾਤਾ। ਪਰ ਉਹਦੇ ਬਾਵਜੂਦ ਵੀ ਦੂਜੀਆਂ ਪਾਰਟੀਆਂ ਦਾ ਇਹਨਾਂ ਨੂੰ ਦੁੱਖ ਸਹਾਰਿਆ। ਹੁਣ ਭਾਰਤੀ ਜਨਤਾ ਪਾਰਟੀ ਦਾ ਚੱਕਰ ਕੀ ਹੈ? ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅੰਡਰ ਕਰੰਟ ਹੈ ਨਾ, ਉਹ ਤੋਂ ਡਰ ਲੱਗ ਰਿਹਾ ਹੁਣ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੂੰ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਸੱਤਾ ਚਾਹੀਦੀ, ਰਾਜ ਸਭਾ ਮੈਂਬਰੀ ਚਾਹੀਦੀ ਹੈ। ਪਰ ਇੱਕ ਗੱਲ ਯਾਦ ਰੱਖਣਾ, ਅੰਡਰ ਕਰੰਟ ਨੂੰ ਪਹਿਚਾਨੋ। ਅੱਜ ਭਾਰਤੀ ਜਨਤਾ ਪਾਰਟੀ ਨੂੰ ਲੋਕ ਪਿਆਰ ਦੇ ਰਹੇ ਆ, ਸੰਗਤ ਪਿਆਰ ਦੇ ਰਹੇ, ਇਸ ਕਰਕੇ ਦੇ ਰਹੇ ਕਿ ਪੰਜਾਬ ਦੇ ਵਿੱਚ ਇੱਕ ਬਦਲਾਵ ਦੇ ਨਾਮ ਤੇ ਜਿਹੜੀ ਸਰਕਾਰ ਆਈ ਸੀ, ਉਹਦਾ ਬਦਲਾਵ ਕਰਨਾ।